ਦੋਸਤੋ, ਇੱਕ ਹੋਰ ਸ਼ਾਰਟ ਵੀਡੀਓ ਤੁਹਾਨੂੰ ਦਿਖਾਉਣੇ ਆ ਪਿੰਡ ਮੌੜ ਖੁਰਦ, ਬਠਿੰਡਾ ਜ਼ਿਲ੍ਹਾ ਤੇ ਮੌੜ ਮੰਡੀ ਦੇ ਨਾਲ ਦਾ ਬਿਲਕੁਲ ਪਿੰਡ ਏ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਬਾਈ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਹਰਿਆਣੇ ਦੇ ਵਿੱਚੋਂ ਮੱਝਾਂ ਵਿਕਰੀ ਵਾਲੀਆਂ ਆਉਂਦੀਆਂ ਤੇ ਗਾਂ ਕਦੇ-ਕਦੇ ਲਿਆਉਂਦੇ ਆ, ਉਹ ਲੋਕਲ ਹੁੰਦੀ ਹੈ। ਅੱਜ ਦੀ ਜਿਹੜੀ ਵੀਡੀਓ ਪ੍ਰੋਪਰ ਬਣੀ, ਉਹਦੇ ਚ ਦੋ ਗਾਵਾਂ ਜਿਹੜੀਆਂ ਵਿਕਰੀ ਵਾਸਤੇ ਹੈ, ਜਿਨ੍ਹਾਂ 'ਚ ਇੱਕ ਤਾਜੀ ਸੂਈ ਤੇ ਦੂਜੀ ਗੱਭਣ। ਤੇ ਇਹ ਤੋਂ ਬਿਨਾਂ ਇਧਰਲੇ ਪਾਸੇ ਤੁਸੀਂ ਤਿੰਨ ਝੋਟੀਆਂ ਦੇਖੋਗੇ, ਇਹ ਗੱਭਣ ਹੈ, ਪਰ ਸ਼ਾਰਟ ਵੀਡੀਓ ਇਸ ਝੋਟੀ ਦੀ ਹੈ ਜਿਹੜੀ ਬਹੁਤ ਤਿਆਰੀ 'ਚ ਦਿਸਦੀ ਹੈ ਤੇ ਇਹ ਤੁਹਾਨੂੰ ਤੋਰ ਕੇ ਦਿਖਾਉਣੇ ਆ। ਦੂਜਾ ਸੂਆ ਸੂੰਦੀ ਹੈ ਦੋਸਤੋ, ਦਿਨ ਦੋ ਚਾਰ ਹੀ ਲਊਗੀ, ਤਿਆਰੀ ਫੁੱਲ ਹੈ। ਬਾਈ ਦੱਸਦਾ ਵੀ ਮਾਲਕਾਂ ਨੇ ਦੱਸਿਆ ਸੀ ਪਹਿਲਾਂ ਦਾ ਦੁੱਧ 18 ਕਿਲੋ ਵਾਂਗੂ ਇਹਦਾ ਚੋਇਆ ਵਿਆ। ਦੂਜਾ ਸੂਆ ਫੁੱਲ ਤਿਆਰੀਆਂ ਦੇ ਵਿੱਚ ਇਸ ਟਾਈਮ ਹਵਾਨਾ ਦਿਸਦਾ। ਮੀਡੀਅਮ ਹਾਈਟ ਦੇ ਵਿੱਚ ਸਾਫ ਸੁਥਰੀ ਮੱਝ, ਦੂਜਾ ਸੂਆ ਸੂੰਦੀ। ਜਿਹਨੂੰ ਪਸੰਦ ਆਵੇ ਤਾਂ ਸ਼ਾਰਟ ਵੀਡੀਓ ਦੇਖ ਕੇ ਕਾਲ ਕਰ ਲਿਓ, ਨਹੀਂ ਪੂਰੀ ਵੀਡੀਓ ਦੀ ਕਰਿਓ ਜੀ ਵੇਟ। ਧੰਨਵਾਦ।